ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਮਤਲਬ ਬੜੇ ਖਾਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ।
ਸਤਿ ਸ਼੍ਰੀ ਅਕਾਲ। ਹਾਂਜੀ, ਦੱਸੋ ਫਿਰ।
ਅਸੀਂ ਅੱਜ ਗੁਲਜ਼ਾਰ ਸਿੰਘ ਦੇ ਇੱਕ YouTube video ਦੇ ਵਿਚਾਰਾਂ ਦੀ ਥੋੜੀ ਗਹਿਰਾਈ ਵਿੱਚ ਜਾ ਰਹੇ ਹਾਂ। ਇਹ ਇੱਕ ਅਜਿਹਾ ਸਰੋਤ ਹੈ ਜਿਹੜਾ ਧਰਮ ਤੇ ਜੀਵਨ ਬਾਰੇ ਮਤਲਬ ਕਾਫੀ ਬੁਨਿਆਦੀ ਸਵਾਲ ਖੜੇ ਕਰਦਾ।
ਬਿਲਕੁਲ, ਮੈਂ ਵੀ ਦੇਖਿਆ ਉਹ ਵੀਡੀਓ। ਜਿਸ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਦਾ ਸਿਰਲੇਖ ਹੀ ਆਪਣੇ ਆਪ 'ਚ ਮਤਲਬ ਇੱਕ ਪੂਰਾ ਫਲਸਫਾ ਹੈ। ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ।
ਹਾਂਜੀ, ਇਹ ਸਿਰਲੇਖ ਸੁਣ ਕੇ ਹੀ ਬੰਦਾ ਸੋਚਣ ਲੱਗ ਜਾਂਦਾ ਹੈ ਨਾ।
ਸਹੀ ਗੱਲ ਹੈ।
ਤੇ ਅੱਜ ਦੀ ਸਾਡੀ ਇਸ ਕਹਿ ਲਓ ਖਾਸ ਚਰਚਾ ਦਾ ਮਕਸਦ ਵੀ ਇਹੀ ਹੈ ਕਿ ਇਸ ਨੁਕਤੇ ਨੂੰ ਜ਼ਰਾ ਡੂੰਘਾਈ ਨਾਲ ਸਮਝਿਆ ਜਾਵੇ, ਕਿਉਂਕਿ ਇਹ ਸਰੋਤ ਧਰਮ ਨੂੰ ਸਿਰਫ ਵਿਸ਼ਵਾਸਾਂ ਜਾਂ ਉਹ ਰੀਤੀ ਰਿਵਾਜਾਂ ਤੱਕ ਨਹੀਂ ਰੱਖਦਾ।
ਹੂੰ ਨਹੀਂ, ਬਿਲਕੁਲ ਨਹੀਂ।
ਸਗੋਂ ਇਸ ਨੂੰ ਇੱਕ ਕਲਾ, ਇੱਕ ਜੀਵਨ ਜਾਂਚ ਕਹਿੰਦਾ, ਜਿਸ ਨਾਲ ਮੌਤ ਦਾ ਜਿਹੜਾ ਸੱਚ ਹੈ ਉਹਨੂੰ ਵਕਤ ਤੋਂ ਪਹਿਲਾਂ ਅਨੁਭਵ ਕੀਤਾ ਜਾ ਸਕਦਾ ਹੈ। ਤੇ ਇਹਦਾ ਸਿੱਧਾ ਸੰਬੰਧ ਆਪਣੇ ਆਪ ਨੂੰ, ਆਪਣੇ ਅਸਲੀ ਨਿੱਜ ਨੂੰ ਪਛਾਣਨ ਨਾਲ ਜੋੜਿਆ ਗਿਆ ਹੈ।
ਹਾਂਜੀ, ਤੇ ਇਹ ਬਹੁਤ ਜ਼ਰੂਰੀ ਨੁਕਤਾ ਹੈਗਾ। ਆਮ ਤੌਰ ਤੇ ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ ਨਾ, ਤਾਂ ਉਹੀ ਪੂਜਾ ਪਾਠ, ਕਰਮ ਕਾਂਡ, ਨੈਤਿਕ ਨਿਯਮ, ਇਹ ਸਭ ਦਿਮਾਗ 'ਚ ਆਉਂਦਾ।
ਹਾਂ, ਉਹੀ ਚੀਜ਼ਾਂ।
ਪਰ ਇਹ ਸਰੋਤ ਇੱਕ ਬਹੁਤ ਹੀ ਖਾਸ ਪਹਿਲੂ ਫੜ ਰਿਹਾ ਹੈ, ਉਹ ਹੈ ਆਪਣੇ ਆਪ ਦੀ ਪਹਿਚਾਨ।
ਹਾਂ।
ਜਿਵੇਂ ਤੁਸੀਂ ਕਿਹਾ, ਨਿਜ ਨੂੰ ਜਾਣ ਲੈਣਾ।
ਤੇ ਇਸ ਵਿੱਚ ਫਿਰ ਉਹ ਮੰਨਣ ਤੇ ਜਾਣਨ ਦਾ ਫਰਕ ਦੱਸਦੇ ਨੇ।
ਬਿਲਕੁਲ, ਇਹ ਬਹੁਤ ਮਹੱਤਵਪੂਰਨ ਨੁਕਤਾ ਹੈਗਾ। ਸਰੋਤ ਕਹਿੰਦਾ ਕਿ ਧਰਮ ਨੂੰ ਮੰਨਣ ਪਿੱਛੇ ਤਾਂ ਕਈ ਕਾਰਨ ਹੋ ਸਕਦੇ ਆ। ਪਰਿਵਾਰ ਤੋਂ ਮਿਲ ਗਿਆ, ਸਮਾਜ 'ਚ ਚੱਲਦਾ, ਬਸ ਇੱਕ ਆਦਤ ਹੈ।
ਹਾਂ, ਜਾਂ ਪਰੰਪਰਾ ਨਿਭਾਈ ਜਾ ਰਹੇ ਹਾਂ।
ਪਰ ਇਹ ਸਾਰੇ ਕਾਰਨ ਜੇ ਗੌਰ ਕਰੀਏ ਬਾਹਰੀ ਨੇ।
ਅੱਛਾ।
ਪਰ ਜਦੋਂ ਗੱਲ ਆਉਂਦੀ ਹੈ ਧਰਮ ਨੂੰ ਜਾਣਨ ਦੀ, ਮਤਲਬ ਉਹਦੀ ਸੱਚਾਈ ਨੂੰ ਅਨੁਭਵ ਕਰਨ ਦੀ, ਤਾਂ ਵੀਡੀਓ ਕਹਿੰਦਾ ਉਹਦਾ ਮਕਸਦ ਸਿਰਫ ਇੱਕੋ ਹੈ, ਸਵੈ-ਬੋਧ, ਆਪਣੇ ਅਸਲ ਸਰੂਪ ਨੂੰ ਜਾਣਨਾ।
ਹਾਂ, ਇਹ ਮੰਨਣ ਤੋਂ ਜਾਣਨ ਵੱਲ ਜਾਣਾ।
ਤੇ ਇੱਥੇ ਇੱਕ ਹੋਰ ਗੱਲ ਵੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਧਰਮ ਜਦੋਂ ਸਿਰਫ ਮੰਨਣ ਦੇ ਤਰੀਕਿਆਂ 'ਚ, ਰਸਮਾਂ ਰਿਵਾਜਾਂ 'ਚ, ਕਰਮ ਕਾਂਡਾਂ 'ਚ ਫਸ ਜਾਂਦਾ ਨਾ, ਹਾਂ, ਉਲਝ ਜਾਂਦਾ, ਤਾਂ ਉਹਦਾ ਜਿਹੜਾ ਅਸਲ ਮਕਸਦ ਹੈ, ਜਿਸ ਨੂੰ ਇਹ ਵੀਡੀਓ ਸਵੈ ਪਹਿਚਾਣ ਕਹਿੰਦਾ, ਉਹ ਕਿਤੇ ਪਿੱਛੇ ਰਹਿ ਜਾਂਦਾ, ਅੱਖਾਂ ਤੋਂ ਓਹਲੇ ਹੋ ਜਾਂਦਾ।
ਹਾਂ, ਉਲਝ ਜਾਂਦਾ। ਮਤਲਬ ਅਸੀਂ ਰਸਮਾਂ ਕਰੀ ਜਾਂਦੇ ਹਾਂ ਪਰ ਪਤਾ ਹੀ ਨਹੀਂ ਕਿਉਂ ਕਰ ਰਹੇ ਹਾਂ।
ਬਿਲਕੁਲ, ਫਿਰ ਸਾਨੂੰ ਯਾਦ ਹੀ ਨਹੀਂ ਰਹਿੰਦਾ ਕਿ ਧਰਮ ਦੀ ਲੋੜ ਕਿਉਂ ਪਈ ਸੀ।
ਤਾਂ ਇਸ ਸਰੋਤ ਦਾ ਤਰਕ ਇਹ ਹੈ ਕਿ ਅਸਲ ਲੋੜ ਕਿਸੇ ਬਾਹਰੀ ਡਰ ਜਾਂ ਲਾਲਚ ਕਰਕੇ ਨਹੀਂ, ਸਗੋਂ ਆਪਣੇ ਆਪ ਨੂੰ, ਆਪਣੀ ਹੋਂਦ ਦੀ ਜਿਹੜੀ ਗੁੰਝਲ ਹੈ, ਉਹਨੂੰ ਸਮਝਣ ਲਈ ਪੈਂਦੀ ਹੈ।
ਹਾਂਜੀ, ਇਹ ਅੰਦਰ ਦੀ ਆਵਾਜ਼ ਹੈ। ਜੇ ਸਾਡੇ ਅੰਦਰ ਆਪਣੇ ਆਪ ਨੂੰ ਸਮਝਣ ਦੀ ਉਹ ਤਾਂਘ ਹੀ ਨਹੀਂ ਹੈ ਨਾ, ਜੇ ਅਸੀਂ ਉਹ ਸਵਾਲ ਪੁੱਛ ਹੀ ਨਹੀਂ ਰਹੇ, ਤਾਂ ਸ਼ਾਇਦ ਸਾਨੂੰ ਧਰਮ ਦੀ ਉਹ ਅਸਲੀ ਲੋੜ ਕਦੇ ਮਹਿਸੂਸ ਹੀ ਨਾ ਹੋਵੇ ਜਿਸ ਬਾਰੇ ਇਹ ਵੀਡੀਓ ਗੱਲ ਕਰ ਰਿਹਾ।
ਫਿਰ ਤਾਂ ਉਹ ਬਸ ਇੱਕ ਸਮਾਜਿਕ ਚੀਜ਼ ਬਣ ਕੇ ਰਹਿ ਗਿਆ।
ਹਾਂ, ਜਾਂ ਇੱਕ ਰਸਮ।
ਤੇ ਇਸੇ ਪੂਰੇ ਸੰਦਰਭ ਵਿੱਚ ਫਿਰ ਉਹ ਆਪਣਾ ਕੇਂਦਰੀ ਵਿਚਾਰ ਦਿੰਦੇ ਨੇ, ਜਿਸ ਨੂੰ ਉਹਨਾਂ ਨੇ ਜੀਵਨ ਦਾ ਇੱਕ ਵੱਡਾ ਮਕਸਦ ਕਿਹਾ। ਉਹੀ ਲਾਈਨ, ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ।
ਹਾਂ, ਇਹ ਲਾਈਨ ਬਾਰ-ਬਾਰ ਆਉਂਦੀ ਹੈ ਵੀਡੀਓ 'ਚ ਤੇ ਇਹਦੇ 'ਚ ਗਹਿਰਾਈ ਬਹੁਤ ਹੈ। ਸਰੋਤ ਇਹ ਵੀ ਕਹਿੰਦਾ ਹੈ ਕਿ ਜਦੋਂ ਤੱਕ ਇਸ ਸਿਧਾਂਤ ਨੂੰ, ਇਸ ਕਲਾ ਨੂੰ ਸਮਝਿਆ ਨਹੀਂ ਨਾ ਜਾਂਦਾ, ਉਦੋਂ ਤੱਕ ਧਰਮ ਦੀ ਅਸਲ ਸ਼ੁਰੂਆਤ ਹੋ ਹੀ ਨਹੀਂ ਸਕਦੀ।
ਹਾਂਜੀ।
ਬਾਕੀ ਸਭ ਸ਼ਾਇਦ ਤਿਆਰੀ ਹੋਵੇ ਜਾਂ ਭਟਕਣਾ ਵੀ ਹੋ ਸਕਦੀ ਹੈ।
ਮਤਲਬ ਅਸਲ ਧਰਮ ਇਹ ਸੱਚ ਨੂੰ ਜਾਣਨ ਤੋਂ ਬਾਅਦ ਸ਼ੁਰੂ ਹੁੰਦਾ ਹੈ।
ਬਿਲਕੁਲ।
ਤਾਂ ਫਿਰ ਇਹ ਸੱਚ ਜਾਣਨ ਲਈ ਤਾਂ ਹਿੰਮਤ ਚਾਹੀਦੀ ਹੈ, ਤਿਆਰੀ ਚਾਹੀਦੀ ਹੈ। ਉਹ ਗੁਰਬਾਣੀ ਦੀ ਤੁਕ ਦਾ ਹਵਾਲਾ ਵੀ ਦਿੰਦੇ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ।
ਹਾਂ, ਪਰ ਉਹ ਸਪਸ਼ਟ ਵੀ ਕਰਦੇ ਨੇ ਕਿ ਇਹ ਸਿਰ ਕਟਵਾਉਣ ਦੀ ਗੱਲ ਨਹੀਂ।
ਨਹੀਂ ਨਹੀਂ, ਸਰੀਰਕ ਨਹੀਂ।
ਇਹ ਉਸ ਅੰਦਰੂਨੀ ਤਿਆਰੀ, ਉਸ ਹਿੰਮਤ ਦੀ ਗੱਲ ਹੈ ਜਿਹੜੀ ਮੌਤ ਵਰਗੇ ਸੱਚ ਦਾ ਸਾਹਮਣਾ ਕਰਨ ਲਈ ਚਾਹੀਦੀ ਹੈ। ਆਪਣੀ ਹਉਮੈ, ਆਪਣੀ ਮੈਂ ਨੂੰ ਕੁਰਬਾਨ ਕਰਨ ਦੀ ਤਿਆਰੀ।
ਹੂੰ, ਹਉਮੈ ਨੂੰ ਕੁਰਬਾਨ ਕਰਨਾ।
ਤੇ ਜੇ ਆਪਾਂ ਵੱਡੇ ਪੱਧਰ ਤੇ ਦੇਖੀਏ ਤਾਂ ਜੀਵਨ ਤੇ ਮੌਤ ਦਾ ਸਬੰਧ ਤਾਂ ਅਟੁੱਟ ਹੈ। ਇਹ ਵੱਖਰੀਆਂ ਚੀਜ਼ਾਂ ਨਹੀਂ।
ਇੱਕੋ ਸਿੱਕੇ ਦੇ ਦੋ ਪਾਸੇ।
ਇਹ ਖਿੜਿਆ ਤੇ ਸ਼ਾਮ ਨੂੰ ਮੁਰਝਾ ਗਿਆ, ਯਾਨੀ ਮਰ ਗਿਆ।
ਹਾਂ, ਇਹੀ ਸੋਚਦੇ ਹਾਂ।
ਪਰ ਵੀਡੀਓ ਦਾ ਤਰਕ ਹੋਰ ਸੂਖਮ ਹੈ। ਉਹ ਕਹਿੰਦੇ ਆ ਕਿ ਜਿਸ ਪਲ ਉਹ ਫੁੱਲ ਖਿੜਿਆ, ਉਸੇ ਪਲ ਤੋਂ ਉਹਦਾ ਮਰਨਾ, ਉਹਦਾ ਮੁਰਝਾਉਣਾ ਵੀ ਸ਼ੁਰੂ ਹੋ ਗਿਆ ਸੀ। ਹਰ ਪਲ, ਹਰ ਸੈਕਿੰਡ ਉਹਨੂੰ ਮੌਤ ਦੇ ਨੇੜੇ ਲੈ ਕੇ ਜਾ ਰਿਹਾ ਸੀ।
ਵਾਹ, ਮਤਲਬ ਮੌਤ ਕੋਈ ਅਖੀਰਲੀ ਘਟਨਾ ਨਹੀਂ, ਇੱਕ ਪ੍ਰਕਿਰਿਆ ਹੈ।
ਹਾਂ, ਇੱਕ ਨਿਰੰਤਰ ਪ੍ਰਕਿਰਿਆ ਜਿਹੜੀ ਜਨਮ ਨਾਲ ਹੀ ਸ਼ੁਰੂ ਹੋ ਜਾਂਦੀ ਹੈ।
ਇਹ ਤਾਂ ਬਿਲਕੁਲ ਵੱਖਰਾ ਨਜ਼ਰੀਆ ਹੋ ਗਿਆ। ਯਾਨੀ ਜੀਵਨ ਦਾ ਸ਼ੁਰੂ ਹੋਣਾ ਹੀ ਮੌਤ ਵੱਲ ਸਫ਼ਰ ਦਾ ਪਹਿਲਾ ਕਦਮ ਹੈ।
ਬਿਲਕੁਲ। ਤੇ ਸਰੋਤ ਕਹਿੰਦਾ ਜਿਵੇਂ ਫੁੱਲ ਨਾਲ ਹੁੰਦਾ ਹੈ, ਉਹੀ ਹਰ ਇਨਸਾਨ ਨਾਲ, ਹਰ ਜੀਵ ਨਾਲ ਹੋ ਰਿਹਾ। ਸਾਡਾ ਜੀਵਨ ਸ਼ੁਰੂ ਹੁੰਦਾ ਹੈ ਉਸ ਮੰਜ਼ਿਲ ਲਈ ਜਿਹਦਾ ਨਾਂ ਮੌਤ ਹੈ।
ਠੀਕ।
ਹੁਣ ਜੇ ਅਸੀਂ ਇਸ ਸਫ਼ਰ ਦੌਰਾਨ, ਮਤਲਬ ਜਿਉਂਦੇ ਜੀ ਮੌਤ ਦੀ ਸੱਚਾਈ ਨੂੰ ਵਕਤ ਤੋਂ ਪਹਿਲਾਂ ਨਹੀਂ ਜਾਣਦੇ, ਇਹਨੂੰ ਸਮਝਦੇ ਨਹੀਂ, ਤਾਂ ਗੁਲਜ਼ਾਰ ਸਿੰਘ ਦੇ ਵਿਚਾਰ ਮੁਤਾਬਿਕ ਅਸੀਂ ਜੀਵਨ ਦੀ ਅਸਲ ਸਮਝ ਤੋਂ ਵੀ ਦੂਰ ਰਹਿ ਜਾਂਦੇ ਹਾਂ।
ਫਿਰ ਅਸੀਂ ਬਸ ਦੁਨਿਆਵੀ ਚੀਜ਼ਾਂ 'ਚ ਹੀ ਉਲਝੇ ਰਹਿੰਦੇ ਹਾਂ।
ਹਾਂ, ਸਰੀਰਕ ਲੋੜਾਂ, ਚੀਜ਼ਾਂ ਇਕੱਠੀਆਂ ਕਰਨੀਆਂ, ਛੋਟੇ-ਮੋਟੇ ਰਸਤੇ, ਵੱਡਾ ਮਕਸਦ ਸਮਝੇ ਬਿਨਾਂ।
ਤੇ ਇਸ ਮੌਤ ਦੇ ਅਹਿਸਾਸ ਨੂੰ, ਇਸ ਸੱਚਾਈ ਨੂੰ ਜਿਉਂਦੇ ਜੀ ਸਮਝਣ ਦਾ ਅਸਰ ਕੀ ਹੁੰਦਾ?
ਸਾਡੇ ਅੰਦਰ ਬਦਲਦਾ ਕੀ ਹੈ?
ਸਰੋਤ ਮੁਤਾਬਿਕ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਕਿ ਇਹ ਸਾਡੀ ਮੈਂ, ਸਾਡੀ ਹਉਮੈ, ਸਾਡਾ ਈਗੋ, ਉਹਨੂੰ ਖਤਮ ਕਰਨ 'ਚ ਮਦਦ ਕਰਦਾ।
ਜਾਂ ਘੱਟੋ-ਘੱਟ ਕਮਜ਼ੋਰ ਕਰਦਾ।
ਹਾਂ, ਕਮਜ਼ੋਰ ਕਰਦਾ। ਉਹੀ ਮੈਂ ਜਿਸ ਬਾਰੇ ਸਰੋਤ ਕਹਿੰਦਾ ਕਿ ਉਹ ਸਾਡੇ ਰਾਹ 'ਚ ਸਭ ਤੋਂ ਵੱਡੀ ਰੁਕਾਵਟ ਹੈ। ਇਹੀ ਮੈਂ ਸਾਡੀਆਂ ਮਜਬੂਰੀਆਂ ਬਣਾਉਂਦੀ ਹੈ, ਸਾਨੂੰ ਬੰਨ੍ਹਦੀ ਹੈ ਤੇ ਸਾਰੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਜਨਮ ਦਿੰਦੀ ਹੈ ਤੇ ਪਾਲਦੀ ਹੈ।
ਤੇ ਜਦੋਂ ਮੌਤ ਦਾ ਸੱਚ ਸਾਹਮਣੇ ਆਂਦਾ ਹੈ, ਫਿਰ ਇਸ ਮੈਂ ਦੀ ਪਕੜ ਢਿੱਲੀ ਪੈ ਜਾਂਦੀ ਹੈ।
ਹਾਂਜੀ, ਠੀਕ ਹੈ, ਪਰ ਇੱਥੇ ਇੱਕ ਮਤਲਬ ਬੜਾ ਨਾਜ਼ੁਕ ਜਿਹਾ ਪੁਆਇੰਟ ਹੈ।
ਜਦੋਂ ਕਹਿੰਦੇ ਨੇ ਮੈਂ ਦਾ ਮਰਨਾ ਜਾਂ ਹਉਮੈ ਦਾ ਖਤਮ ਹੋਣਾ, ਇਹਦਾ ਅਸਲ ਮਤਲਬ ਕੀ ਹੈ? ਕਿਉਂਕਿ ਮਰਨਾ ਸ਼ਬਦ ਆਮ ਤੌਰ ਤੇ।
ਹਾਂ, ਇਹ ਸਵਾਲ ਉੱਠਦਾ ਹੈ ਤੇ ਸਰੋਤ ਇਸ ਬਾਰੇ ਬਹੁਤ ਸਾਫ਼ ਹੈ। ਵੀਡੀਓ 'ਚ ਬਾਰ-ਬਾਰ ਜ਼ੋਰ ਦਿੱਤਾ ਗਿਆ ਕਿ ਮੈਂ ਦੇ ਮਰਨ ਦਾ ਮਤਲਬ ਸਰੀਰਕ ਮੌਤ ਜਾਂ ਆਤਮ ਹੱਤਿਆ ਕਰਨਾ ਬਿਲਕੁਲ ਨਹੀਂ ਹੈ।
ਅੱਛਾ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ, ਨਹੀਂ ਤਾਂ ਗਲਤਫਹਿਮੀ ਹੋ ਸਕਦੀ ਹੈ।
ਤਾਂ ਫਿਰ ਕੀ ਮਰਦਾ ਹੈ? ਅਸਲ ਭਾਵ ਕੀ ਹੈ?
ਮਰਦੀ ਹੈ ਉਹ ਝੂਠੀ ਪਛਾਣ, ਉਹ ਹਉਮੈ, ਉਹ ਈਗੋ, ਜਿਸ ਨੂੰ ਅਸੀਂ ਮੈਂ ਸਮਝੀ ਬੈਠੇ ਹਾਂ।
ਹੂੰ
ਉਹ ਭਾਵਨਾ ਕਿ ਮੈਂ ਹੀ ਸਭ ਕੁਝ ਹਾਂ, ਬਸ ਮੇਰਾ ਫਾਇਦਾ ਹੋਵੇ। ਸਰੋਤ ਕਹਿੰਦਾ ਇਸੇ ਈਗੋ ਨਾਲ ਸਾਰੇ ਵਿਕਾਰ ਜੁੜੇ ਹੋਏ ਨੇ।
ਹੂੰ
ਤੇ ਜਦੋਂ ਇਹ ਝੂਠੀ ਮੈਂ ਮਰ ਜਾਂਦੀ ਹੈ, ਤਾਂ ਅਸਲ ਵਿੱਚ ਬੰਦਾ ਮਰਦਾ ਨਹੀਂ, ਸਗੋਂ ਉਲਟਾ ਉਹ ਹੋਰ ਜ਼ਿਆਦਾ ਸਹੀ ਮਾਇਨਿਆਂ 'ਚ ਜਿਉਂਦਾ ਹੋ ਜਾਂਦਾ। ਉਹਦਾ ਜੀਵਨ ਹੋਰ ਖੁੱਲ ਜਾਂਦਾ, ਵੱਡਾ ਹੋ ਜਾਂਦਾ।
ਇਹ ਥੋੜਾ ਉਲਟਾ ਜਿਹਾ ਲੱਗਦਾ ਹੈ, ਕਿਉਂਕਿ ਮਰਨ ਨਾਲ ਤਾਂ ਆਮ ਤੌਰ ਤੇ ਘਾਟਾ ਜੁੜਿਆ ਹੁੰਦਾ।
ਹਾਂ, ਪਰ ਇੱਥੇ ਇਸ ਦਾ ਮਤਲਬ ਹੈ ਕਿ ਜਦੋਂ ਹਉਮੈ ਹਟ ਜਾਂਦੀ ਹੈ ਨਾ, ਤਾਂ ਬੰਦਾ ਦੁਨੀਆ ਨੂੰ, ਰਿਸ਼ਤਿਆਂ ਨੂੰ ਬਿਨਾਂ ਕਿਸੇ ਸਵਾਰਥ ਦੇ ਪਰਦੇ ਤੋਂ ਦੇਖਣ ਲੱਗਦਾ ਹੈ।
ਅੱਛਾ।
ਸਰੋਤ ਦੱਸਦਾ ਫਿਰ ਉਹੀ ਬੰਦਾ ਆਪਣੇ ਹਰ ਕਿਰਦਾਰ ਨੂੰ, ਹਰ ਰਿਸ਼ਤੇ ਨੂੰ, ਪਿਓ, ਪੁੱਤ, ਪਤੀ, ਪਤਨੀ, ਦੋਸਤ, ਪਹਿਲਾਂ ਨਾਲੋਂ ਕਿਤੇ ਜ਼ਿਆਦਾ ਖੂਬਸੂਰਤੀ ਨਾਲ, ਜ਼ਿਆਦਾ ਇਮਾਨਦਾਰੀ ਨਾਲ ਨਿਭਾਉਂਦਾ ਹੈ।
ਕਿਉਂਕਿ ਹੁਣ ਉਹਦੀ ਆਪਣੀ ਮੈਂ ਅੜਿੱਕਾ ਨਹੀਂ ਬਣਦੀ।
ਬਿਲਕੁਲ।
ਉਹ ਜੁੜ ਕੇ ਵੀ ਨਿਰਲੇਪ ਰਹਿ ਸਕਦਾ ਹੈ।
ਵਾਹ, ਇਹ ਵਾਕਈ ਗਹਿਰਾ ਨੁਕਤਾ ਹੈ। ਮਤਲਬ ਮੈਂ ਦਾ ਮਰਨਾ ਅਸਲ 'ਚ ਸਹੀ ਜੀਵਨ ਦੀ ਸ਼ੁਰੂਆਤ ਹੈ। ਅੱਛਾ, ਇਸ ਸਿਧਾਂਤਿਕ ਗੱਲ ਨੂੰ ਹੋਰ ਸਾਫ਼ ਕਰਨ ਲਈ ਸਰੋਤ ਇੱਕ ਬੜੀ ਆਮ ਜਿਹੀ ਰੋਜ਼ ਦੀ ਜ਼ਿੰਦਗੀ 'ਚੋਂ ਉਦਾਹਰਣ ਦਿੰਦਾ ਹੈ।
ਹਾਂ, ਉਹ ਜਨਮ ਦਿਨ ਵਾਲੀ।
ਹਾਂਜੀ, ਮੋਮਬੱਤੀਆਂ ਬੁਝਾਉਣ ਵਾਲੀ। ਉਹ ਦੱਸਦੇ ਨੇ ਕਿ ਅਸੀਂ ਕਈ ਵਾਰ ਅਣਜਾਣੇ 'ਚ ਹੀ ਕਿਵੇਂ ਗਲਤ ਪਾਸੇ ਜਾ ਰਹੇ ਹੁੰਦੇ ਹਾਂ।
ਹਾਂ, ਉਹ ਪੂਰਾ ਦ੍ਰਿਸ਼ ਬਣਾਉਂਦੇ ਨੇ।
ਪੂਰਾ ਦ੍ਰਿਸ਼।
ਸੋਚੋ, ਇੱਕ ਬੱਚੇ ਦਾ ਜਨਮ ਦਿਨ ਹੈ, ਕਿੰਨੀ ਤਿਆਰੀ ਕਰਦੇ ਆ, ਨਵੇਂ ਕੱਪੜੇ, ਸਜਾਵਟ, ਦੋਸਤ, ਰਿਸ਼ਤੇਦਾਰ, ਫਿਰ ਕੇਕ ਆਉਂਦਾ ਹੈ, ਉੱਤੇ ਮੋਮਬੱਤੀਆਂ ਲੱਗਦੀਆਂ, ਉਹਨਾਂ ਨੂੰ ਜਗਾਇਆ ਜਾਂਦਾ ਹੈ, ਯਾਨੀ ਪ੍ਰਕਾਸ਼ ਕਰਦੇ ਆ, ਚਾਨਣ ਕਰਦੇ ਆ।
ਹੂੰ ਹਾਂਜੀ।
ਪਰ ਅਗਲਾ ਕਦਮ, ਬੱਚੇ ਨੂੰ ਕਹਿੰਦੇ ਆ, ਚਲੋ ਫੂਕ ਮਾਰੋ, ਬੁਝਾ ਦਿਓ।
ਤੇ ਇੱਥੇ ਸਰੋਤ ਸਾਨੂੰ ਸਾਡੀਆਂ ਜੜ੍ਹਾਂ ਯਾਦ ਕਰਵਾਉਂਦਾ ਹੈ। ਉਹ ਕਹਿੰਦਾ ਕਿ ਸਾਡੇ ਸੱਭਿਆਚਾਰ 'ਚ ਜਾਂ ਭਾਰਤੀ ਪਰੰਪਰਾ 'ਚ ਪ੍ਰਕਾਸ਼, ਦੀਵੇ ਦੀ ਲੋ, ਉਹਨੂੰ ਗਿਆਨ ਦਾ, ਸ਼ੁਭ ਦਾ, ਜੀਵਨ ਦਾ ਨਿਸ਼ਾਨ ਮੰਨਿਆ ਜਾਂਦਾ ਹੈ।
ਹਾਂ, ਬਹੁਤ ਇੱਜ਼ਤ ਕਰਦੇ ਆ।
ਦੀਵੇ ਦਾ ਬੁਝਣਾ ਜਾਂ ਜਿਵੇਂ ਪੁਰਾਣੇ ਕਹਿੰਦੇ ਸੀ ਦੀਵਾ ਗੁੱਲ ਹੋਣਾ, ਬਹੁਤ ਮਾੜਾ, ਬਹੁਤ ਅਸ਼ੁਭ ਮੰਨਦੇ ਸੀ। ਵੀਡੀਓ 'ਚ ਤਾਂ ਇਹ ਵੀ ਕਿਹਾ ਕਿ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਕਹਿੰਦੇ ਸੀ ਤੇਰੇ ਘਰ ਦਾ ਦੀਵਾ ਗੁੱਲ ਹੋ ਜਾਈ।
ਸਹੀ ਗੱਲ ਹੈ, ਇੱਕ ਗਾਲ ਵਰਗਾ ਸੀ। ਅਸੀਂ ਤਾਂ ਪ੍ਰਕਾਸ਼ ਦੀ, ਚਾਨਣ ਦੀ ਕਦਰ ਕਰਨ ਵਾਲੇ ਲੋਕ ਹਾਂ, ਪਰ ਫਿਰ ਇਸ ਜਨਮ ਦਿਨ 'ਚ ਅਸੀਂ ਕਰ ਕੀ ਰਹੇ ਹਾਂ?
ਅਸੀਂ ਉਸੇ ਪ੍ਰਕਾਸ਼ ਨੂੰ ਬੁਝਾ ਰਹੇ ਹਾਂ ਜਾਣੇ ਅਣਜਾਣੇ 'ਚ।
ਹਾਂ, ਜਾਣੇ ਅਣਜਾਣੇ 'ਚ।
ਤੇ ਇਸ ਤੋਂ ਵੀ ਅੱਗੇ ਦੀ ਗੱਲ, ਪ੍ਰਕਾਸ਼ ਜਗਾ ਕੇ ਫਿਰ ਆਪਣੇ ਬੱਚੇ ਦੇ ਹੱਥੋਂ ਫੂਕ ਮਰਵਾ ਕੇ ਬੁਝਵਾਉਂਦੇ ਹਾਂ, ਤੇ ਜਦੋਂ ਉਹ ਦੀਵੇ ਬੁਝ ਜਾਂਦੇ, ਹਨੇਰਾ ਹੁੰਦਾ, ਤਾਂ ਸਾਰੇ ਜਣੇ, ਮਹਿਮਾਨ, ਰਿਸ਼ਤੇਦਾਰ, ਮਾਪੇ ਵੀ
ਖੁਸ਼ੀ ਨਾਲ ਤਾੜੀਆਂ ਮਾਰਦੇ ਨੇ।
ਹਾਂ, ਤਾੜੀਆਂ ਮਾਰਦੇ ਨੇ। ਇੱਕ ਤਰ੍ਹਾਂ ਨਾਲ ਅਸੀਂ ਉਸ ਹਨੇਰੇ ਦਾ ਸਵਾਗਤ ਕਰ ਰਹੇ ਹੁੰਦੇ ਹਾਂ।
ਪਰ ਬਹੁਤੇ ਲੋਕ ਤਾਂ ਇਹ ਸਿਰਫ ਇੱਕ ਰਸਮ ਵਾਂਗ ਕਰਦੇ ਨੇ, ਮਤਲਬ ਕੋਈ ਡੂੰਘਾ ਮਤਲਬ ਸੋਚੇ ਬਿਨਾਂ, ਪੱਛਮੀ ਸੱਭਿਆਚਾਰ ਦੀ ਨਕਲ ਜਾਂ ਮਨੋਰੰਜਨ।
ਕੀ ਫਿਰ ਵੀ ਇਹਦਾ ਉਹੀ ਅਸਰ ਹੁੰਦਾ ਹੈ?
ਇਹ ਸਵਾਲ ਠੀਕ ਹੈ। ਸਰੋਤ ਸਿੱਧਾ ਇਸ ਤੇ ਨਹੀਂ ਜਾਂਦਾ ਕਿ ਲੋਕਾਂ ਦੀ ਨੀਅਤ ਕੀ ਹੈ, ਪਰ ਉਹ ਲਾਅ ਆਫ ਅਟਰੈਕਸ਼ਨ ਯਾਨੀ ਖਿੱਚ ਦੇ ਨਿਯਮ ਦਾ ਹਵਾਲਾ ਦਿੰਦਾ।
ਅੱਛਾ, ਉਹ ਕਿਵੇਂ?
ਉਹਦਾ ਤਰਕ ਹੈ ਕਿ ਤੁਸੀਂ ਜਿਸ ਚੀਜ਼ ਦਾ ਸਵਾਗਤ ਬੜੀ ਖੁਸ਼ੀ ਨਾਲ, ਹੱਸ ਕੇ, ਤਾੜੀਆਂ ਮਾਰ ਕੇ ਕਰਦੇ ਹੋ, ਭਾਵੇਂ ਤੁਸੀਂ ਉਹਦੇ ਅਰਥਾਂ ਤੋਂ ਅਣਜਾਣ ਹੋਵੋ, ਉਹ ਚੀਜ਼ ਤੁਹਾਡੀ ਜ਼ਿੰਦਗੀ 'ਚ ਖਿੱਚੀ ਚਲੀ ਆਉਂਦੀ ਹੈ।
ਹੂੰ।
ਇਸ ਤਰ੍ਹਾਂ ਇਸ ਰਸਮ ਰਾਹੀਂ ਅਸੀਂ ਅਣਜਾਣੇ 'ਚ ਹੀ ਇੰਨਾ ਖਰਚਾ ਕਰਕੇ, ਮਿਹਨਤ ਕਰਕੇ ਆਪਣੇ ਬੱਚੇ ਲਈ ਹਨੇਰੇ ਦਾ, ਅਗਿਆਨਤਾ ਦਾ ਸਵਾਗਤ ਕਰ ਰਹੇ ਹਾਂ, ਉਸ ਲਈ ਹਨੇਰਾ ਮੰਗ ਰਹੇ ਹਾਂ।
ਤੇ ਇਹਦਾ ਨਤੀਜਾ? ਸਰੋਤ ਕਾਫੀ ਸਖਤ ਸ਼ਬਦ ਵਰਤਦਾ ਇਸ ਲਈ। ਉਹ ਕਹਿੰਦਾ ਇਸ ਨਾਲ ਬੱਚੇ ਦੀ ਮਾਨਸਿਕਤਾ ਦਾ ਨਾਸ ਮਾਰ ਰਹੇ ਹਾਂ। ਇਹ ਤਾਂ ਬੜੀ ਗੰਭੀਰ ਗੱਲ ਲੱਗੀ।
ਹਾਂ, ਗੰਭੀਰ ਹੈ, ਕਿਉਂਕਿ ਸਰੋਤ ਦਾ ਮੰਨਣਾ ਹੈ ਕਿ ਇਹ ਰਸਮ ਭਾਵੇਂ ਬਿਨਾਂ ਸੋਚੇ ਸਮਝੇ ਹੋ ਰਹੀ ਹੋਵੇ, ਬੱਚੇ ਦੇ ਅਚੇਤ ਮਨ ਤੇ ਗਲਤ ਅਸਰ ਪਾਉਂਦੀ ਹੈ। ਇਹ ਉਹਨੂੰ ਪ੍ਰਕਾਸ਼ ਤੇ ਗਿਆਨ ਦੀ ਕਦਰ ਦੀ ਬਜਾਏ ਹਨੇਰੇ ਦਾ, ਅਗਿਆਨਤਾ ਦਾ ਜਸ਼ਨ ਮਨਾਉਣਾ ਸਿਖਾ ਰਹੀ ਹੈ।
ਤੇ ਇਹ ਸਾਡੀਆਂ ਪਰੰਪਰਾਵਾਂ ਦੇ ਬਿਲਕੁਲ ਉਲਟ ਹੈ।
ਬਿਲਕੁਲ ਉਲਟ, ਜਿਹੜੀਆਂ ਹਮੇਸ਼ਾ ਗਿਆਨ, ਚਾਨਣ, ਜਾਗਰੂਕਤਾ ਨੂੰ ਉੱਚਾ ਦਰਜਾ ਦਿੰਦੀਆਂ ਆਈਆਂ ਨੇ।
ਤਾਂ ਫਿਰ ਇਸ ਸਭ ਦਾ ਕੀ ਮਤਲਬ ਨਿਕਲਿਆ? ਇਸ ਮੋਮਬੱਤੀ ਵਾਲੀ ਉਦਾਹਰਣ ਤੋਂ ਧਰਮ ਦੀ ਉਹ ਪਰਿਭਾਸ਼ਾ ਕਿਵੇਂ ਹੋਰ ਸਾਫ਼ ਹੁੰਦੀ ਹੈ?
ਇਸ ਵੀਡੀਓ ਦੇ ਵਿਚਾਰ ਅਨੁਸਾਰ ਧਰਮ ਅਸਲ 'ਚ ਇਸੇ ਅਣਜਾਣਪੁਣੇ, ਇਸੇ ਬੇਹੋਸ਼ੀ, ਇਸੇ ਗਫਲਤ ਨੂੰ ਤੋੜਨ ਦਾ ਨਾਂ ਹੈ, ਜਿਸ ਬੇਹੋਸ਼ੀ 'ਚ ਅਸੀਂ ਅਜਿਹੀਆਂ ਰਸਮਾਂ ਕਰਦੇ ਹਾਂ ਜਾਂ ਹੋਰ ਕੰਮ ਕਰਦੇ ਹਾਂ ਜਿਨ੍ਹਾਂ ਨਾਲ ਅਸੀਂ ਅਣਜਾਣੇ 'ਚ ਹੀ ਆਪਣੇ ਲਈ ਦੁੱਖਾਂ ਨੂੰ ਸੱਦਾ ਦਿੰਦੇ ਹਾਂ।
ਹਾਂ, ਗੁਲਜ਼ਾਰ ਸਿੰਘ ਦੇ ਸ਼ਬਦਾਂ 'ਚ ਧਰਮ ਮੂਰਛਾ ਜਾਂ ਬੇਹੋਸ਼ੀ ਦਾ ਨਾਂ ਨਹੀਂ।
ਨਹੀਂ, ਸਗੋਂ ਧਰਮ ਤਾਂ ਜੀਵਨ ਜਿਉਣ ਦੀ ਕਲਾ ਸਿਖਾਉਂਦਾ, ਉਹ ਤਾਂ ਹੋਸ਼ ਲਿਆਉਂਦਾ, ਜਾਗਰੂਕ ਕਰਦਾ।
ਤੇ ਇਸ ਬੇਹੋਸ਼ੀ ਦਾ, ਇਸ ਅਣਜਾਣਪੁਣੇ ਦਾ ਸਭ ਤੋਂ ਵੱਡਾ ਭੁਲੇਖਾ ਕਿਹੜਾ ਹੈ ਜਿਸ 'ਚ ਬੰਦਾ ਫਸਿਆ ਹੋਇਆ ਹੈ?
ਸਰੋਤ ਇੱਕ ਬਹੁਤ ਮਤਲਬ ਚੋਟ ਕਰਨ ਵਾਲੀ ਗੱਲ ਕਹਿੰਦਾ। ਉਹ ਕਹਿੰਦਾ, ਗਵਾਚਾ ਇਨਸਾਨ ਖੁਦ ਹੁੰਦਾ ਤੇ ਲੱਭਣੋਂ ਰੱਬ ਨੂੰ ਲੱਗਾ ਹੁੰਦਾ।
ਵਾਹ, ਇਹ ਤਾਂ ਸਿੱਧੀ ਲੱਗਦੀ ਹੈ ਗੱਲ। ਮਤਲਬ ਅਸੀਂ ਖੁਦ ਗੁਆਚੇ ਆ, ਸਾਨੂੰ ਆਪਣਾ ਪਤਾ ਨਹੀਂ ਕੌਣ ਆ, ਕਿੱਥੋਂ ਆਏ ਆ, ਕਿੱਥੇ ਜਾਣਾ ਹੈ, ਪਰ ਲੱਭ ਰਹੇ ਆ ਰੱਬ ਨੂੰ।
ਬਿਲਕੁਲ। ਇਸੇ ਲਈ ਸਰੋਤ ਦਾ ਅਗਲਾ ਕਦਮ ਬੜਾ ਲੌਜੀਕਲ ਹੈ।
ਹਾਂ।
ਉਹ ਕਹਿੰਦੇ ਨੇ ਕਿ ਪਰਮਾਤਮਾ, ਰੱਬ, ਗੋਡ, ਅੱਲਾ, ਜੋ ਵੀ ਕਹੋ, ਉਹ ਤੈਨੂੰ ਬਾਹਰ ਕਿਤੇ ਲੱਭਣ ਨਾਲ ਨਹੀਂ ਮਿਲਣਾ।
ਫਿਰ?
ਉਹ ਤੈਨੂੰ ਉਸੇ ਦਿਨ ਮਿਲ ਜਾਏਗਾ ਜਿਸ ਦਿਨ ਤੈਨੂੰ ਆਪਣੇ ਆਪ ਦਾ ਪਤਾ ਲੱਗ ਗਿਆ, ਜਿਸ ਦਿਨ ਤੂੰ ਖੁਦ ਨੂੰ ਲੱਭ ਲਿਆ। ਇਸ ਲਈ ਰੱਬ ਨੂੰ ਪਾਉਣ ਦਾ ਅਸਲ ਮਤਲਬ ਆਪਣੇ ਆਪ ਨੂੰ ਲੱਭਣਾ, ਆਪਣੇ ਆਪ ਨੂੰ ਜਾਣਨਾ ਹੈ।
ਖੋਜ ਬਾਹਰ ਨਹੀਂ, ਅੰਦਰ ਕਰਨੀ ਪੈਣੀ ਹੈ।
ਹਾਂਜੀ, ਅੰਦਰ।
ਯਾਨੀ ਆਪਣੇ ਆਪ ਨੂੰ ਲੱਭ ਲਿਆ ਤਾਂ ਰੱਬ ਮਿਲ ਗਿਆ।
ਹਾਂ, ਕਿਉਂਕਿ ਇਸ ਵੀਡੀਓ ਦੇ ਫਲਸਫੇ ਮੁਤਾਬਿਕ ਪਰਮਾਤਮਾ ਨੇ ਤੈਨੂੰ ਬਣਾਇਆ ਹੀ ਆਪਣੇ ਵਰਗਾ ਹੈ, ਪੂਰੇ ਦਾ ਪੂਰਾ।
ਹਾਂ।
ਤੂੰ ਆਪਣੇ ਆਪ ਸੰਪੂਰਨ ਹੈ, ਮੁਕੰਮਲ ਹੈ।
ਅੱਛਾ।
ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਇਸੇ ਲਈ ਸਰੋਤ ਕਹਿੰਦਾ ਹੈ ਕਿ ਪਰਮਾਤਮਾ ਨੇ ਤੇਰੇ ਵਰਗਾ ਦੂਸਰਾ ਬੰਦਾ ਸ੍ਰਿਸ਼ਟੀ ਤੇ ਬਣਾਇਆ ਨਹੀਂ। ਹਰ ਬੰਦਾ ਯੂਨੀਕ ਹੈ, ਅਦੁੱਤੀ ਹੈ।
ਤੇ ਇਸ ਸਵੈ ਗਿਆਨ ਨੂੰ, ਇਸ ਆਪਣੇ ਆਪ ਨੂੰ ਜਾਣਨ ਦੀ ਸਟੇਜ ਨੂੰ, ਜਿਸ ਨੂੰ ਰੱਬ ਪਾਉਣ ਦੇ ਬਰਾਬਰ ਕਿਹਾ, ਇਹਨੂੰ ਹਾਸਲ ਕਿਵੇਂ ਕਰਨਾ? ਤਰੀਕਾ ਕੀ ਹੈ?
ਤਰੀਕਾ ਉਹੀ ਹੈ ਜਿਸ ਦੀ ਗੱਲ ਆਪਾਂ ਪਹਿਲਾਂ ਕੀਤੀ ਸੀ, ਉਸ ਝੂਠੀ ਮੈਂ ਦੀ ਮੌਤ ਨਾਲ।
ਉਸ ਹਉਮੈ ਦੇ, ਈਗੋ ਦੇ ਖਤਮ ਹੋਣ ਨਾਲ। ਜਦੋਂ ਤੱਕ ਉਹ ਮੈਂ ਜਿਉਂਦੀ ਹੈ, ਉਹ ਸਾਨੂੰ ਸਾਡੇ ਅਸਲ ਸਰੂਪ ਤੱਕ ਪਹੁੰਚਣ ਨਹੀਂ ਦਿੰਦੀ।
ਹੂੰ
ਇਸ ਲਈ ਉਸ ਕਲਾ ਨੂੰ ਸਿੱਖ ਲੈਣਾ ਜਿਸ ਨਾਲ ਇਹ ਝੂਠੀ ਮੈਂ ਮਰ ਜਾਵੇ ਤੇ ਅਸਲੀ ਤੂੰ ਸਾਹਮਣੇ ਆ ਜਾਵੇ, ਉਸ ਕਲਾ ਨੂੰ ਹੀ ਇਸ ਸਰੋਤ ਮੁਤਾਬਿਕ ਧਰਮ ਕਿਹਾ ਗਿਆ ਹੈ।
ਉਹੀ ਗੱਲ, ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ। ਇੱਥੇ ਮੌਤ ਮਤਲਬ ਮੈਂ ਦੀ ਮੌਤ।
ਹਾਂ, ਇਸੇ ਮੈਂ ਦੀ ਮੌਤ।
ਸਮਝ ਗਿਆ। ਤੇ ਇਸ ਕਲਾ ਨੂੰ ਸਿੱਖਣ ਦਾ ਸਫ਼ਰ, ਇਹ ਅੰਦਰ ਦੀ ਖੋਜ, ਇਹ ਸ਼ੁਰੂ ਕਿੱਥੋਂ ਹੁੰਦੀ ਹੈ? ਪਹਿਲਾ ਕਦਮ ਕੀ ਹੈ?
ਸਰੋਤ ਇਸ ਬਾਰੇ ਵੀ ਦੱਸਦਾ ਹੈ। ਉਹ ਕਹਿੰਦੇ ਨੇ ਕਿ ਸ਼ੁਰੂਆਤ ਸਾਡੇ ਅੰਦਰ ਦੇ ਵਿਕਾਰਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਇੱਕਦਮ ਖਤਮ ਕਰਨ ਦੀ ਕੋਸ਼ਿਸ਼ ਤੋਂ ਨਹੀਂ ਹੁੰਦੀ।
ਕਿਉਂਕਿ ਉਹ ਤਾਂ ਸਾਡੀ ਨੇਚਰ ਦਾ ਹਿੱਸਾ ਨੇ।
ਹਾਂ, ਨੇਚਰ ਦਾ ਹਿੱਸਾ ਨੇ। ਸ਼ੁਰੂਆਤ ਹੁੰਦੀ ਹੈ ਉਹਨਾਂ ਨੂੰ ਸਮਝਣ ਤੇ ਸੰਤੁਲਿਤ ਕਰਨ ਤੋਂ, ਉਹਨਾਂ ਨੂੰ ਬੈਲੈਂਸ ਕਰਨ ਤੋਂ। ਜਦੋਂ ਤੱਕ ਇਹ ਵਿਕਾਰ ਬੇਲਗਾਮ ਨੇ, ਮਨ ਸ਼ਾਂਤ ਨਹੀਂ ਹੋ ਸਕਦਾ ਤੇ ਅੰਦਰ ਦੀ ਯਾਤਰਾ ਸ਼ੁਰੂ ਨਹੀਂ ਹੋ ਸਕਦੀ।
ਤਾਂ ਪਹਿਲਾਂ ਇਹਨਾਂ ਨੂੰ ਸੰਤੁਲਨ ਚ ਲਿਆਉਣਾ ਪਊਗਾ।
ਹਾਂਜੀ, ਇਹ ਪਹਿਲੀ ਲੋੜ ਹੈ। ਵੀਡੀਓ 'ਚ ਇਸ ਤੇ ਹੋਰ ਜਾਣਕਾਰੀ ਲਈ ਦੂਜੀਆਂ ਵੀਡੀਓਜ਼ ਦਾ ਹਵਾਲਾ ਵੀ ਹੈਗਾ।
ਅੱਛਾ, ਇੱਕ ਗੱਲ ਹੋਰ ਕਹੀ ਸੀ ਉਹਨਾਂ ਨੇ, ਉਹ ਥੋੜੀ ਸੂਖਮ ਜਿਹੀ ਲੱਗੀ। ਉਹ ਕਹਿੰਦੇ ਨੇ ਕਿ ਆਪਣੇ ਆਪ ਵੱਲ ਜਾਇਆ ਨਹੀਂ ਜਾ ਸਕਦਾ, ਪਰ ਆਪਣੇ ਆਪ ਨੂੰ ਜਾਣਿਆ ਜਾ ਸਕਦਾ ਹੈ। ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਬਹੁਤ ਗਹਿਰਾ ਹੈਗਾ। ਇਹ ਦੱਸਦਾ ਹੈ ਕਿ ਸਵੈ ਗਿਆਨ ਕੋਈ ਬਾਹਰੀ ਯਾਤਰਾ ਨਹੀਂ ਹੈ, ਜਿਵੇਂ ਆਪਾਂ ਕਿਸੇ ਸ਼ਹਿਰ ਜਾਂਦੇ ਹਾਂ। ਅਸੀਂ ਪਹਿਲਾਂ ਹੀ ਉਹ ਆ ਜੋ ਅਸੀਂ ਬਣਨਾ ਚਾਹੁੰਦੇ ਹਾਂ। ਅਸੀਂ ਪਹਿਲਾਂ ਹੀ ਉੱਥੇ ਆ ਜਿੱਥੇ ਪਹੁੰਚਣਾ ਹੈ।
ਮਤਲਬ ਕਿਤੇ ਜਾਣਾ ਨਹੀਂ ਹੈ।
ਹਾਂ, ਕਿਤੇ ਜਾਣਾ ਨਹੀਂ। ਇਹ ਤਾਂ ਇੱਕ ਅੰਦਰੂਨੀ ਖੋਜ ਹੈ, ਇੱਕ ਪਰਦਾ ਹਟਾਉਣ ਵਾਲੀ ਗੱਲ ਹੈ। ਇਹ ਇੱਕ ਸਮਝ ਹੈ, ਅਹਿਸਾਸ ਹੈ, ਪਹਿਚਾਨ ਹੈ ਕਿ ਮੈਂ ਅਸਲ 'ਚ ਕੌਣ ਆ। ਤੁਸੀਂ ਪਹਿਲਾਂ ਹੀ ਉਹ ਖਜ਼ਾਨਾ ਹੋ ਜਿਸ ਨੂੰ ਲੱਭ ਰਹੇ ਹੋ, ਬਸ ਉਹਨੂੰ ਪਹਿਚਾਨਣ ਦੀ, ਜਾਣਨ ਦੀ ਲੋੜ ਹੈ।
ਪਰ ਇਹ ਜਾਣਨ ਦੀ ਪ੍ਰਕਿਰਿਆ ਸ਼ੁਰੂ ਤਾਂ ਕਰਨੀ ਪਊ।
ਹਾਂ, ਸ਼ੁਰੂਆਤ ਕਰਨੀ ਜ਼ਰੂਰੀ ਹੈ, ਭਾਵੇਂ ਪਹਿਲਾ ਕਦਮ ਬਹੁਤ ਛੋਟਾ ਹੀ ਕਿਉਂ ਨਾ ਹੋਵੇ।
ਠੀਕ ਹੈ, ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਇਸ ਵੀਡੀਓ ਦੇ ਆਧਾਰ ਤੇ, ਤਾਂ ਮੁੱਖ ਨੁਕਤਾ ਕੀ ਨਿਕਲਦਾ ਹੈ? ਸਾਰ ਕੀ ਹੈ?
ਮੁੱਖ ਨੁਕਤਾ ਇਹ ਹੈਗਾ ਕਿ ਇਸ ਸਰੋਤ ਨੇ ਜਿਹੜੀ ਧਰਮ ਦੀ ਸਮਝ ਦਿੱਤੀ ਹੈ, ਉਹ ਬਹੁਤ ਵਿਲੱਖਣ ਤੇ ਡੂੰਘੀ ਹੈ। ਇਹ ਧਰਮ ਨੂੰ ਸਿਰਫ ਬਾਹਰੀ ਰਸਮਾਂ, ਪਰੰਪਰਾਵਾਂ ਜਾਂ ਵਿਸ਼ਵਾਸਾਂ ਦਾ ਇੱਕ ਸੈੱਟ ਨਹੀਂ ਮੰਨਦਾ।
ਹਾਂ, ਉਸ ਤੋਂ ਕਿਤੇ ਅੱਗੇ ਜਾਂਦਾ ਹੈ।
ਸਗੋਂ ਇਹ ਇਹਨੂੰ ਇੱਕ ਅੰਦਰੂਨੀ ਕਲਾ, ਇੱਕ ਜੀਵਨ ਜਿਉਣ ਦੀ ਜਾਂਚ, ਇੱਕ ਸਵੈ ਪਰਿਵਰਤਨ ਦੀ ਪ੍ਰਕਿਰਿਆ ਵਜੋਂ ਦੇਖਦਾ।
ਹਾਂ, ਮਤਲਬ ਮੌਤ ਦੇ ਸੱਚ ਨੂੰ ਡਰਨ ਦੀ ਬਜਾਏ ਉਹਨੂੰ ਸਮੇਂ ਤੋਂ ਪਹਿਲਾਂ ਸਮਝ ਕੇ ਉਸ ਗਿਆਨ ਨਾਲ ਆਪਣੀ ਝੂਠੀ ਮੈਂ ਹਉਮੈ ਤੋਂ ਮੁਕਤ ਹੋ ਕੇ ਪੂਰੀ ਜਾਗਰੂਕਤਾ ਨਾਲ, ਪੂਰੀ ਹੋਸ਼ ਨਾਲ ਜੀਵਨ ਜਿਉਣ ਦੀ ਕਲਾ।
ਹਾਂ, ਅੰਦਰੂਨੀ ਆਜ਼ਾਦੀ ਦਾ ਰਸਤਾ। ਤੇ ਇਸ ਡੂੰਘੀ ਸਮਝ ਦੇ ਨਾਲ ਇੱਕ ਪ੍ਰੈਕਟੀਕਲ ਗੱਲ ਵੀ ਜੁੜਦੀ ਹੈ।
ਓਕੇ।
ਉਹ ਇਹ ਕਿ ਸਾਨੂੰ ਸ਼ਾਇਦ ਆਪਣੀਆਂ ਕਈ ਮੌਜੂਦਾ ਆਧੁਨਿਕ ਰੀਤਾਂ, ਆਦਤਾਂ, ਵਿਸ਼ਵਾਸਾਂ ਤੇ ਦੁਬਾਰਾ ਸੋਚਣ ਦੀ, ਉਹਨਾਂ ਤੇ ਸਵਾਲ ਕਰਨ ਦੀ ਲੋੜ ਪੈ ਸਕਦੀ ਹੈ।
ਖਾਸ ਕਰਕੇ ਉਹਨਾਂ ਰੀਤਾਂ ਤੇ।
ਹਾਂ, ਜਿਵੇਂ ਉਹ ਜਨਮ ਦਿਨ ਦੀ ਮੋਮਬੱਤੀ ਵਾਲੀ ਉਦਾਹਰਣ ਸੀ, ਜਿਹੜੀਆਂ ਸ਼ਾਇਦ ਅਣਜਾਣੇ 'ਚ ਸਾਨੂੰ ਗਿਆਨ ਤੇ ਪ੍ਰਕਾਸ਼ ਦੀ ਬਜਾਏ ਹਨੇਰੇ ਤੇ ਅਗਿਆਨਤਾ ਵੱਲ ਧੱਕ ਰਹੀਆਂ ਹੋਣ। ਸਾਨੂੰ ਚੌਕਸ ਰਹਿਣਾ ਪਊਗਾ ਕਿ ਅਸੀਂ ਕੀ ਅਪਣਾ ਰਹੇ ਹਾਂ ਤੇ ਕੀ ਅੱਗੇ ਵਧਾ ਰਹੇ ਹਾਂ।
ਬਿਲਕੁਲ। ਸੋ ਇਹ ਸੀ ਗੁਲਜ਼ਾਰ ਸਿੰਘ ਦੇ YouTube video ਧਰਮ ਹੈ ਮੌਤ ਤੋਂ ਪਹਿਲਾਂ ਮੌਤ ਨੂੰ ਜਾਣ ਲੈਣ ਦੀ ਕਲਾ ਦੇ ਕੁਝ ਮੁੱਖ ਨੁਕਤਿਆਂ ਤੇ ਸਾਡੀ ਇਹ ਵਿਚਾਰ ਚਰਚਾ। ਉਮੀਦ ਹੈ ਇਸ ਨਾਲ ਵਿਸ਼ੇ ਨੂੰ ਇੱਕ ਨਵੇਂ ਨਜ਼ਰੀਏ ਤੋਂ ਦੇਖਣ 'ਚ ਮਦਦ ਮਿਲੀ ਹੋਊਗੀ।
ਹਾਂਜੀ, ਇਹ ਸਰੋਤ ਯਕੀਨਨ ਸਾਨੂੰ ਰਿਵਾਇਤੀ ਸੋਚ ਤੋਂ ਹਟ ਕੇ ਸਵੈ ਗਿਆਨ ਦੇ ਅਸਲ ਰਸਤੇ ਤੇ ਤੁਰਨ ਲਈ ਪ੍ਰੇਰਦਾ। ਇਹ ਯਾਦ ਕਰਾਉਂਦਾ ਆ ਕਿ ਜੀਵਨ ਤੇ ਮੌਤ ਦੇ ਸੰਬੰਧ ਨੂੰ ਸਮਝਣਾ ਹੀ ਅਸਲ 'ਚ ਜੀਵਨ ਨੂੰ ਸਮਝਣਾ ਆ।
ਤੇ ਸਭ ਤੋਂ ਵੱਡੀ ਗੱਲ ਕਿ ਅਸੀਂ ਖੁਦ ਹੀ ਉਹ ਮੰਜ਼ਿਲ ਆਂ, ਉਹ ਖਜ਼ਾਨਾ ਆ ਜਿਸ ਨੂੰ ਬਾਹਰ ਲੱਭਦੇ ਫਿਰਦੇ ਹਾਂ।
ਬਿਲਕੁਲ।
ਤੇ ਅਖੀਰ ਵਿੱਚ, ਜਿਵੇਂ ਆਪਾਂ ਹਮੇਸ਼ਾ ਕਰਦੇ ਹਾਂ, ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਕੇ ਜਾਈਏ ਜਿਸ ਤੇ ਉਹ ਖੁਦ ਸੋਚ ਵਿਚਾਰ ਕਰ ਸਕਣ।
ਜ਼ਰੂਰ। ਸਵਾਲ ਇਹ ਹੈਗਾ, ਜੇਕਰ ਇਹ ਸੱਚ ਹੈ, ਜਿਵੇਂ ਇਹ ਸਰੋਤ ਕਹਿੰਦਾ, ਕਿ ਜੀਵਨ ਜਨਮ ਤੋਂ ਹੀ ਮੌਤ ਵੱਲ ਇੱਕ ਲਗਾਤਾਰ ਯਾਤਰਾ ਹੈ, ਤੇ ਇਸ ਯਾਤਰਾ ਦੀ ਸੱਚਾਈ ਨੂੰ ਜਿਉਂਦੇ ਜੀ ਸਮਝਣਾ, ਇਹਦੇ ਨਾਲ ਸਹਿਜ ਹੋਣਾ ਜ਼ਰੂਰੀ ਹੈ, ਤਾਂ ਸਾਡੀ ਰੋਜ਼ ਦੀ ਜ਼ਿੰਦਗੀ 'ਚ ਅਜਿਹੀਆਂ ਕਿਹੜੀਆਂ ਛੋਟੀਆਂ-ਛੋਟੀਆਂ ਜਾਗਰੂਕਤਾ ਦੀਆਂ ਕਸਰਤਾਂ ਜਾਂ ਅਭਿਆਸ ਹੋ ਸਕਦੇ ਨੇ?
ਹਾਂਜੀ।
ਕਿਹੜੇ ਅਜਿਹੇ ਛੋਟੇ ਬਦਲਾਅ ਹੋ ਸਕਦੇ ਨੇ ਜਿਹੜੇ ਸਾਨੂੰ ਇਸ ਅਟਲ ਸੱਚ ਨੂੰ ਡਰ, ਉਦਾਸੀ ਜਾਂ ਬੇਚੈਨੀ ਨਾਲ ਨਹੀਂ, ਸਗੋਂ ਸਪਸ਼ਟਤਾ, ਸਵੀਕਾਰਤਾ ਤੇ ਸ਼ਾਇਦ ਇੱਕ ਡੂੰਘੀ ਸ਼ਾਂਤੀ ਨਾਲ ਸਮਝਣ 'ਚ ਮਦਦ ਕਰ ਸਕਣ?
ਹੂੰ, ਬਹੁਤ ਵਧੀਆ ਸਵਾਲ ਹੈ। ਇਸ ਤੇ ਸੋਚਣਾ ਬਣਦਾ ਹੈ।